ਸੂਬੇਦਾਰ ਰਾਜਪਾਲ ਜੀ, ਲੰਗਰ ਜ਼ੋਨ ਦੇ ਪ੍ਰਧਾਨ।
ਉੱਚੀ ਬੋਲੋ ਨਾ, ਉੱਚੀ।
ਖੇਡ ਸਾਡੇ ਵੱਡੇ ਲੋਧੀਪੁਰ, ਗੁਰਚਰਨ ਸਿੰਘ ਜੀ ਫਾਂਟਵਾ, ਕੁਲਦੀਪ ਸਿੰਘ ਜੀ, ਪ੍ਰਗਟ ਸਿੰਘ ਜੀ ਮੋਰਿੰਡਾ, ਦਲੀਪ ਜੀ ਚਮਕੌਰ ਸਾਹਿਬ, ਸਾਰੀ ਟੀਮ ਇਹਨਾਂ ਨੰਨੇ ਮੁੰਨੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ
ਆ ਦੌੜ ਗਿਆ।
ਆਮ ਆਦਮੀ ਪਾਰਟੀ।
ਮਾਵੀ ਸਾਹਿਬ, ਇੱਧਰ ਦੇਖਿਓ।
ਸਾਹਿਬ ਜੀ ਨੂੰ ਬਹੁਤ ਸ਼ੌਂਕ।
ਮਰ ਜਾ, ਮਰ ਜਾ, ਤਾੜੀ।
ਠੀਕ ਹੈ ਪੁੱਤ, ਬੋਲੋ। ਸਤਿ ਸ਼੍ਰੀ ਅਕਾਲ ਬੋਲ ਦੋ, ਕੋਈ ਗੱਲ ਨਹੀਂ।
ਫੋਟੋ ਖਿੱਚ ਦੇ ਕਨ੍ਹਈਆ, ਮੇਰੀ ਵੀ।
ਰੋਟੀ ਲੰਗਰ ਸਾਰਾ।
ਓਏ ਕਨ੍ਹਈਆ।
ਕੀ ਖਾਧਾ ਬੱਚੇ ਅੱਜ? ਖੀਰ ਖਾਧੀ ਸੀਗੀ? ਆਪਣਾ ਬਲਾਕ ਤਾਂ
ਸਿੱਖਿਆ ਵਿਭਾਗ ਦੇ ਸਾਰੇ ਹੀ ਸਾਡੇ ਮਾਣਯੋਗ ਟੀਚਰ ਸਾਹਿਬਾਨ, ਪਿਆਰੇ ਬੱਚੇ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਪਿਛਲੇ ਕਈ ਦਿਨਾਂ ਤੋਂ, ਮਾਵੀ ਸਾਹਿਬ ਮੈਨੂੰ ਲਗਾਤਾਰ ਫੋਟੋਆਂ ਵੀ ਭੇਜ ਰਹੇ ਸੀ, ਫੋਨ ਵੀ, ਬਹੁਤ ਤੁਸੀਂ ਮਿਹਨਤ ਦੇ ਨਾਲ ਇਹ ਖੇਡਾਂ ਕਰਾ ਰਹੇ ਹੋ ਹਰ ਸਾਲ ਦੀ ਤਰ੍ਹਾਂ, ਤੇ ਬੜੀ ਖੁਸ਼ੀ ਹੋ ਰਹੀ ਹੈ ਕਿ ਸਾਡੇ ਨੰਨੇ ਮੁੰਨੇ ਬੱਚੇ ਵੱਖ-ਵੱਖ ਗੇਮਾਂ 'ਚ ਪੂਰੇ ਜ਼ਿਲ੍ਹੇ ਦੇ ਵਿੱਚੋਂ ਫੁੱਟਬਾਲ, ਖੋ ਖੋ, ਚੈਸ, ਵੱਖ-ਵੱਖ ਗੇਮਾਂ ਦੇ ਵਿੱਚ ਆ ਕੇ ਜਿਹੜਾ ਹੈ ਸ਼ਾਨਦਾਰ ਪ੍ਰਦਰਸ਼ਨ ਕਰ ਰਿਹਾ ਤੇ ਮੈਡਲ ਜਿੱਤ ਰਿਹਾ ਹੈ। ਮੈਂ ਸਾਰੇ ਹੀ ਟੀਚਰ ਸਾਹਿਬਾਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਤੁਹਾਡਾ ਸਭ ਦਾ ਬਹੁਤ ਸਾਥ ਹੈ ਜੀ, ਨਿੱਜੀ ਤੌਰ ਤੇ ਵੀ ਤੇ ਬਤੌਰ ਮੰਤਰੀ ਵੀ ਮਹਿਕਮੇ ਦਾ। ਆਪ ਸਭ ਨੇ ਇਸ ਮਹਿਕਮੇ ਦਾ ਨਾਮ ਰੌਸ਼ਨ ਕੀਤਾ ਹੈ। ਮੈਂ ਤੁਹਾਡੇ ਸਭ ਦਾ ਦੇਣਾ ਦੇ ਨਹੀਂ ਸਕਦਾ। ਨਾਲ ਹੀ ਬੇਨਤੀ ਹੈ ਕਿ ਅਗਲੇ ਕੁਝ ਦਿਨ ਸਾਡੇ ਜ਼ਿਲ੍ਹੇ ਲਈ, ਸਾਡੇ ਇਲਾਕੇ ਲਈ ਬੜੇ ਅਹਿਮ ਹੈ। ਪਿਛਲੇ ਕਈ
ਉੱਚੀ ਬੋਲੋ ਨਾ, ਉੱਚੀ।
ਸਾਡੇ ਵੱਡੇ ਜਰਨੈਲ ਸਿੰਘ ਪੱਤਰਕਾਰ ਅਜੀਤ, ਲੋਧੀਪੁਰ, ਗੁਰਚਰਨ ਸਿੰਘ ਜੀ ਫਾਂਟਵਾ, ਕੁਲਦੀਪ ਸਿੰਘ ਜੀ, ਪ੍ਰਗਟ ਸਿੰਘ ਜੀ ਮੋਰਿੰਡਾ, ਦਲੀਪ ਜੀ ਚਮਕੌਰ ਸਾਹਿਬ, ਸਾਰੀ ਟੀਮ ਇਹਨਾਂ ਨੰਨੇ ਮੁੰਨੇ ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ
ਆ ਦੌੜ ਗਿਆ।
ਰਾਜਸਥਾਨ, ਉਸ ਤੋਂ ਬਾਅਦ ਫਿਰ ਦੇਖੋ ਤਾਂ ਮਹਾਰਾਸ਼ਟਰ ਚਲੇ ਜਾਂਦੇ ਆ। ਸੋ ਭਾਜੀ ਦੀ ਜ਼ਿੰਮੇਵਾਰੀ ਜਿੱਥੇ ਹਲਕਾ ਵਿਧਾਇਕ ਨੇ ਤੇ 350 ਸਾਲਾ ਜਿਹੜਾ ਸ਼ਹੀਦੀ ਪੁਰਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾਇਆ ਜਾ ਰਿਹਾ, ਉਹਨਾਂ ਦੀ ਹੀ ਖਰੀਦੀ ਹੋਈ ਧਰਤੀ ਹੈ ਇਹ।
ਪਿੱਛੇ ਆਇਆ ਯਾਰ, ਐਡਾ ਬੜਾ ਵਾਈਟ। ਪਿੱਛੇ ਆ ਜਾ ਪੁੱਤ।
ਕਦੇ ਸਮਾਂ ਹੋਵੇਗਾ ਜਦੋਂ ਇਹ ਗੁਰੂ ਸਾਹਿਬ ਨੇ ਸੁਪਨਾ ਇਹ ਸਿਰਜਿਆ ਸੀ ਕਿ ਮੇਰੀ ਅਨੰਦਪੁਰ ਸਾਹਿਬ ਦੀ ਧਰਤੀ।
ਪਿੱਛੇ ਆਇਓ।
ਛੋਟੀ ਜਿਹੀ ਪ੍ਰੋਬਲਮ ਹੈ, ਇੱਕ ਬੱਚੀਆਂ ਕਹਿੰਦੀਆਂ ਅਸੀਂ ਚਮਕੌਰ ਸਾਹਿਬ ਨੂੰ ਅਸੀਂ ਜ਼ਰੂਰ ਫੋਟੋ ਕਰਾਣੀ। ਗੁੱਡੀਆਂ ਖੜਾ ਲਿਓ ਪੁੱਤ। ਮੈਡਮ ਜੀ, ਤੁਹਾਨੂੰ ਮੈਡਲ ਕੁਝ ਮਿਲਿਆ? ਪਾਏ ਲੈਂਦੇ ਗਲ 'ਚ ਪਾਏ ਹੋਏ ਆ। ਕੋਈ ਨਹੀਂ, ਕੋਈ ਨਹੀਂ, ਕੁਲਦੀਪ ਆਪ ਪਵਾ ਦੋ। ਸੋ ਇੱਕ ਯਾਦਗਾਰੀ ਤਸਵੀਰ ਜਿਹੜੀ ਉਹ ਅਨੰਦਪੁਰ ਸਾਹਿਬ।